ਖਬਰ ਜਲੰਧਰ ਤੋਂ ਹੈ ਜਿੱਥੇ ਕਿ ਉਸ ਸਮੇਂ ਗੁੰਡਾਗਰਦੀ ਦਾ ਨਾਚ ਦੇਖਣ ਨੂੰ ਮਿਲਿਆ ਜਦੋਂ ਜਲੰਧਰ ਦੇ ਬਸਤੀ ਦਾਨਿਸ਼ਮੰਦਾ ਇਲਾਕੇ ਵਿੱਚ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਤੀਜੇ ਦਾ ਕੁਝ ਨੌਜਵਾਨਾਂ ਵੱਲੋਂ ਤੇਜ਼ਾਰ ਹਥਿਆਰਾਂ ਨਾਲ ਹਮਲਾ ਕਰਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਮ੍ਰਿਤਕ ਨੌਜਵਾਨ ਦੀ ਪਛਾਣ 17 ਸਾਲਾ ਵਿਕਾਸ ਅੰਗੁਰਾਲ ਵਜੋਂ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਵਿਕਾਸ ਦਾ ਆਪਣੀ ਗਲੀ ਵਿੱਚ ਕੁਝ ਨੌਜਵਾਨਾਂ ਨਾਲ ਵਿਵਾਰ ਚੱਲ ਰਿਹਾ ਸੀ ਕਰਨਾ ਦੀ ਸੋਚਨਾ ਮਿਲਦੇ ਸਾਰੇ ਹਸਪਤਾਲ ਪਹੁੰਚੇ ਸਾਬਕਾ ਵਿਧਾਇਕ ਸ਼ੀਤਲ ਅੰਗਰਾਲ ਨੇ ਕਿਹਾ ਕਿ ਮ੍ਰਿਤਕ ਵਿਕਾਸ ਉਹਨਾਂ ਦੇ ਪਰਿਵਾਰ ਵਿੱਚ ਸਭ ਤੋਂ ਵੱਡਾ ਸੀ ਤੇ ਪੂਰਾ ਪਰਿਵਾਰ ਇਸ ਸਮੇਂ ਸਦਮੇ ਵਿੱਚ ਹੈ ਉਹਨਾਂ ਆਖਿਆ ਕਿ ਇਹ ਜਹੀਆਂ ਵਾਰਦਾਤਾ ਸ਼ਹਿਰ ਦੀ ਕਾਨੂੰਨ ਵਿਵਸਥਾ ਤੇ ਵੱਡਾ ਸਵਾਲ ਖੜਾ ਕਰਦੀਆਂ ਨੇ ਉਹਨਾਂ ਆਖਿਆ ਕਿ ਉਹ ਹਮੇਸ਼ਾ ਹੀ ਨਸ਼ੇ ਦੇ ਖਿਲਾਫ ਲੜਾਈ ਲੜਦੇ ਆਏ ਨੇ ਉਹਨਾਂ ਇਹ ਵੀ ਕਿਹਾ ਕਿ ਇਹਨਾਂ ਨਸ਼ਾ ਤਸਕਰਾਂ ਨੇ ਹੀ ਉਹਨਾਂ ਦੇ ਘਰ ਦਾ ਚਿਰਾਗ 부ਜਾ ਦਿੱਤਾ ਹੈ ਵਿਕਾਸ ਨਾਮ ਸੀ ਇਹਰਾ ਉਮਰ ਕਰੀਬ 16 ਸਾਲ ਦਾ ਮੈਂ ਕਸਰ ਮੈਂ ਲੇਕਾ 16 ਸਾਲ ਦੀ ਕਰੀਬ ਉਮਰ ਦਾ ਅੱਜ ਜਿਸ ਗੱਲ ਦੀ ਮੈਂ ਪਰਿਵਾਰ ਦੇ ਲਈ ਲੜਾਈ ਲੜਨ ਦੇ ਲਈ ਦਿਨ ਰਾਤ ਘਰੋਂ ਬਾਹਰ ਨਿਕਲ ਕੇ ਆਪਣੇ ਹਲਕੇ ਦੇ ਲਈ ਸੰਘਰਸ਼ ਕਰਦਾ ਕਿ ਰੋਜ਼ ਹੀ ਇਸ ਦੀ ਲੜਾਈ ਲੜਦਾ ਕਿ ਨਸ਼ਾ ਨਸ਼ਾ ਨਸ਼ੇ ਦੇ ਖਿਲਾਫ ਜਿਹੜਾ ਕਤਲ ਹੋਇਆ ਇਹ ਵੀ ਨਸ਼ੇ ਦੀ ਭੇਟ ਚੜਿਆ ਅੱਜ ਮੇਰੇ ਪਰਿਵਾਰ ਦਾ ਇੱਕ ਚਿਰਾਗ ਬੁੱਝ ਗਿਆ ਮੈਂ ਰੋਜ਼ ਅਹੀ ਕਹਿੰਦਾ ਕਿਸੇ ਦਾ ਪਰਿਵਾਰ ਦਾ ਚਿਰਾਗ ਨਾ ਬੁੱਜੇ ਪਰ ਇਹ ਹੈ ਕਿ ਕਮੀ ਕਿੱਥੇ ਆ ਪ੍ਰਸ਼ਾਸਨ ਤੇਲਾ ਸਰਕਾਰ ਢਿੱਲੀ ਆ ਕਿ ਮੈਂ ਮੈਂ ਹੀ ਸਰਕਾਰ ਨੂੰ ਟੋਸੀ ਜਾਵਾਂਗਾ ਲੋਕਾਂ ਨੇ ਕਹਿਣਾ ਗ੍ਰਾਜਨੀਤੀ ਤੋਰ ਦੇ ਤੇ ਬੋਲ ਰਿਹਾ ਪਰ ਮੈਂ ਹੀ ਦੱਸ ਸਕਦਾ ਕਿ ਪਰਿਵਾਰ ਦਾ ਜੀ ਚਲਾ ਗਿਆ ਪਰਿਵਾਰ ਦਾ ਬੱਚਾ ਚਲਾ ਗਿਆ ਜਿਹਨੂੰ ਹੱਥਾਂ 'ਚ ਖਿਲਾਇਆ ਮੈਂ ਹੱਥਾਂ ਦੇ ਵਿੱਚ ਵੱਡਾ ਕੀਤਾ ਅੱਜ ਉਹ ਲਾਸ਼ ਦੇ ਰੂਪ ਦੇ ਵਿੱਚ ਉੱਚੀ ਚ ਡੈੱਡ ਬੋਡੀ ਪਈ ਹੈ ਪਰ ਮੈਂ ਪੁਲਿਸ ਨੂੰ ਇਹ ਹੀ ਬੇਨਤੀ ਕਰਾਂਗਾ ਕਿ ਮੈਂ ਤਾਂ ਆਪਣੇ ਪਰਿਵਾਰ ਨੂੰ ਹੌਸਲਾ ਦੇ ਦਾਂਗਾ ਪਰਿਵਾਰ ਨੂੰ ਸਾਂਭ ਲਾਂਗਾ ਪਰਿਵਾਰ ਨੂੰ ਸਾਂਭਣ ਦੀ ਕੋਸ਼ਿਸ਼ ਕਰਾਂਗਾ ਪਰ ਜਿਹੜਾ ਵਾਕੀ ਵੀ ਜਲੰਧਰ ਦੇ ਲੋਕੋ ਵੀ ਮੇਰਾ ਪਰਿਵਾਰ ਹੈ ਉਹਨਾਂ ਦੇ ਬੱਚਿਆਂ ਦੀ ਜਾਨ ਜੂਰ ਬਚਾਈਏ ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁਝੇ ਕਿਸੇ ਹੋਰ ਦੇ ਘਰ ਦਾ ਬੱਚਾ ਨਾ ਇਸ ਦੁਨੀਆ ਤੋਂ ਜਾਵੇ ਉਹਦੇ ਲਈ ਪ੍ਰਯਾਸ ਕਰੀਏ ਮੈਂ ਹਮੇਸ਼ਾ ਕਹਿੰਦਾ ਪੁਲਿਸ ਨੂੰ ਸਨਯੋਗ ਚਾਹੀਦਾ ਸਰਕਾਰ ਦੇ ਕਿਸੇ ਨੂੰ ਸਨਯੋਗ ਅਸੀਂ ਦੇਣ ਨੂੰ ਤਿਆਰ ਆ ਬੜਾ ਲਾਈਵ ਹੋ ਕੇ ਬੋਲੀਦਾ ਬੜਾ ਜਾ ਕੇ ਸੱਚ ਦੱਸੀਦਾ ਪਰ ਕਿਸੇ ਵੀ ਗੱਲ ਦੇ ਉੱਤੇ ਜਿਹੜੀ ਸਰਕਾਰ ਗੌਰ ਨਹੀਂ ਕਰਦੀ ਬਾਰ ਬਾਰ ਕੋਈ ਕਹੇਗਾ ਕਤਲ ਦਾ ਕਾਰਨ ਕੀ ਹੈ ਕਤਲ ਦੇ ਪੁਛਰੇ ਹਰ ਪੱਤਰਕਾਰ ਬਾਰੀ ਬਾਰ ਪੁੱਛ ਰਿਹਾ ਕਤਲ ਦਾ ਇੱਕੋ ਹੀ ਕਾਰਨ ਹੈ ਅੱਜ ਸਾਡਾ ਜਿਹੜਾ ਘਰ ਦਾ ਬੱਚਾ ਗਿਆ ਇਹ ਨਸ਼ੇ ਦੇ ਕਰਕੇ ਗਿਆ ਨਸ਼ੇ ਦੀ ਪੇਟ ਕਰਕੇ ਕਤਲ ਹੋਇਆ ਉਹ ਨਸ਼ਾ ਵੇਚਣ ਵਾਲੇ ਆ ਨਸ਼ਾ ਪੀਣ ਵਾਲੇ ਆ ਇਹ ਪੁਲਿਸ ਕਲੀਅਰ ਕਰੇ ਜੀ ਕਿਹੜੀ ਪਤਾ ਚੱਲੇ ਕਿੰਨੇ ਮੁੰਡੇ ਸੀ ਜਿਨ੍ਹਾਂ ਉੱਤੇ ਹਮਲਾ ਕੀਤਾ ਤਿੰਨ ਕਹਿ ਰਹੇ ਆ ਬਾਕੀ ਪੁਲਿਸ ਉਸ ਮੌਕੇ ਤੇ ਪੁੱਛੀ ਸੀ ਸੀਸੀਟੀਵੀ ਕੈਮਰੇ ਲੱਗੇ ਆ ਸ਼ਾਇਦ ਕੁਝ ਆ ਜਾਵੇ ਤਿੰਨ ਹੋਵੇ ਇੱਕ ਹੋਵੇ ਚਾਰ ਹੋਵੇ ਪੰਜ ਹੋਵੇ ਘਰ ਦਾ ਸਾਖ ਤੇ ਪੁੱਜੀ ਗਿਆ ਨਾ ਤੇ ਕੁਝ ਪਤਾ ਲੱਗਿਆ ਕੌਣ ਮੁੰਡੇ ਸੀ ਕੁਝ ਉਹਨਾਂ ਦਾ ਇੱਕ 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 ਲੜਕੇ ਦੀ ਪਛਾਣ ਜਿਹੜੀ ਮੇਨ ਉਹ ਦੱਸਤੀ ਆ ਜਿਨ੍ਹਾਂ ਦੇ ਪਿੱਛੇ ਜੀ ਬਸਤੀ ਬਾਵਾਖਲ ਪੁਲਿਸ ਦੇ ਉੱਤੇ ਹਮਲਾ ਵੀ ਕੀਤਾ ਸੀ ਜੇਲ੍ਹ ਚ ਵੀ ਗਿਆ ਸੀ ਉਹ ਜੇਲ੍ਹ ਤੋਂ ਛੁੱਟ ਕੇ ਆ ਕੇ ਉਹਨੇ ਇੱਕ ਕਤਲ ਕੀਤਾ ਇਲਾਕੇ 'ਚ ਗੁੰਡਾਗਰਦੀ ਨਸ਼ਾ ਵੇਚਣ ਦੇ ਵਿੱਚ ਨੰਬਰ 1 ਮੁੰਡਾ ਕੀ ਨਾਮ ਕੀ ਹੈ ਕਾਲੂ ਕਾਲੂ ਕਹਿੰਦੇ ਆ ਬਾਕੀ ਨਿਕਨੇਮ ਨਹੀਂ ਪੂਰਾ ਕਹਿਦਾ ਇਸ ਦੌਰਾਨ ਭਾਜਪਾ ਨੇਤਾਵਾਂ ਨੇ ਵੀ ਇਸ ਘਟਨਾ ਦੀ ਜੰਮ ਕੇ ਨਖੇਦੀ ਕੀਤੀ ਉਹਨਾਂ ਕਿਹਾ ਕਿ ਪੰਜਾਬ ਵਿੱਚ ਹੋ ਰਹੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ ਅੱਜ ਜਲੰਧਰ ਵੈਸਟ ਤੋਂ ਪੂਰਾ ਵਿਧਾਇਕ ਸ਼ੀਤਾ ਲੰਗਰਾਲ ਜੀ ਉਹਨਾਂ ਦੇ ਰੀਅਲ ਤਾਇਆ ਜੀ ਦਾ ਪੋਤਾ ਜਿਹਦੀ ਉਮਰ 16 ਸਾਲ ਸੀ ਵਿਕਾਸ ਨਾਮ ਦਾ ਉਹਦਾ ਚੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਅੱਜ ਜਿਹੜਾ ਇਹ ਕਤਲ ਹੈ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਜਿਹੜਾ ਇਹ ਨਸ਼ਾ ਜਿਹੜਾ ਗਲੀ ਗਲੀ ਪਿੰਡ ਪਿੰਡ ਸ਼ਹਿਰ ਸ਼ਹਿਰ ਜਲੰਧਰ ਵੈਸਟ ਦੇ ਇਲਾਕੇ ਚ ਆਰਾਮ ਨਾਲ ਮਿਲ ਰਿਹਾ ਹੈ ਇਹ ਨਸ਼ੇ ਦੀ ਮਤਲਬ ਨਸ਼ੇ ਦੇ ਵਿੱਚ ਇੱਕ ਨੌਜਵਾਨ ਨਵਾਲਕ ਬੱਚੇ ਦਾ ਕਤਲ ਕੀਤਾ ਗਿਆ ਹੈ ਇਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ ਜਿਹੜੀ ਝੂਠੀ ਜਿਹੜੀ ਆਪਣੀ ਪਬਲਿਸਿਟੀ ਕਰਕੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਸਰਕਾਰ ਕਹਿੰਦੀ ਹੈ ਉਹਦੀ ਇਹ ਪੂਲ ਖੋਲ ਦੀ ਉਦਾਹਰਣ ਹੈ ਕਿ ਕਤਲ 16 ਸਾਲ ਦੇ ਬੱਚੇ ਦਾ ਹੋ ਜਾਣਾ ਇਹ ਸਿੱਧੇ ਤੌਰ ਤੇ ਸਰਕਾਰ ਦੀ ਨੀਤੀ ਔਰ ਪ੍ਰਸ਼ਟ ਨੀਤੀ ਤੇ ਗਲਤ ਨੀਅਤ ਉਨੂੰ ਜਗ੍ਹਾ ਜ਼ਾਹਿਰ ਕਰਦੀ ਹੈ ਉਧਰ ਇਸ ਕਤਲ ਦੀ ਵਾਰਦਾਤ ਤੋਂ ਬਾਅਦ ਹਾਲਾਂਕਿ ਪੁਲਿਸ ਵੱਲੋਂ ਜਿੱਥੇ ਮਾਮਲਾ ਦਰਜ ਕਰਨ ਦੀ ਗੱਲ ਆਖੀ ਗਈ ਹੈ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਹਲੇ ਜੀ ਹਲੇ ਆਈਏ ਸਾਨੂੰ ਇਨਫੋਰਮੇਸ਼ਨ ਆਪਣੇ ਕੰਟਰੋਲ ਰੂਮ ਤੋਂ ਨੋਟ ਕਰਾਈ ਸੀ ਆਪਾਂ ਆਪਣਾ ਟੀਮਾ ਡਿਸਪੋਸ ਆਪਣਾ ਕਰਤੀਆਂ ਤੇ ਸਪੈਚ ਇਹ ਡਿਵੀਜ਼ਨ ਨੰਬਰ 5 ਚ ਹੋਇਆ ਸੀਗਾ ਜੀ ਇਹਦਾ ਕੁਝ ਆਈਏ ਇਨਫੋਰਮੇਸ਼ਨ ਆਪਾਂ ਟੀਮਾ ਲਾਤੀਆਂ ਤੇ ਆਪਾਂ ਦੇਖ ਰਹੇ ਹਾਂ ਜੀ ਜਲਦ ਤੋਂ ਜਲਦ ਇਸ ਤੇ ਕਾਰਵਾਈ ਕਰ ਰਹੇ ਹਾਂ ਕਿ ਕੱਲ ਦਾ ਕਾਰਨ ਪਤਾ ਲੱਗਿਆ ਕਿ ਨਹੀਂ ਜੀ ਹਲੇ ਕੁਝ ਸਾਹਮਣੇ ਨਹੀਂ ਆਇਆ ਜੀ ਜੀ ਬਟ ਆਪਾਂ ਹਲੇ ਸਾਰੀਆਂ ਆਪਣੀਆਂ ਟੀਮਾ ਜਿਹੜੀਆਂ ਹੈਗੀਆਂ ਸੀਆਈਏ ਤੇ ਆਪਣੇ ਲੋਕਲ ਆਪਣੀ ਪੁਲਿਸ ਸਟੇਸ਼ਨ ਤੇ ਬਾਕੀ ਜਿਹੜੇ ਅਫਸਰ ਨੇ ਉਹ ਕਰਦੇ ਨੇ ਆਪਾਂ ਜਲਦ ਤੋਂ ਜਲਦ ਇਹਨੂੰ ਟ੍ਰੇਸ ਕਰਾਂਗੇ ਜਿਹੜਾ ਐਜੂ ਹੈ ਉਸ ਦਾ ਨਾਮ ਕੀ ਹੈ ਔਰ ਕਹਾਂ ਦਾ ਰਹਿਣ ਵਾਲਾ ਹੈ ਹਾਂਜੀ ਨਹੀਂ ਹਲੇ ਆਪਾਂ ਕਰਨੇ ਚੀ ਵੈਰੀਫਾਈ ਪਲੀਜ਼